Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਅੱਜ ਅਸੀਂ ਸਿੱਖ ਧਰਮ ਰਾਹੀਂ ਖੁਸ਼ੀ ਦੇ ਰਾਜ਼ ਸਮਝਣ ਦਾ ਯਤਨ ਕਰਾਂਗੇ। ਸਿੱਖ ਧਰਮ ਵਿੱਚ ਖੁਸ਼ੀ ਦਾ ਰਾਜ਼ ਸ਼ਰਧਾ, ਨਿਰਸਵਾਰਥ ਅਤੇ ਅਧਿਆਤਮਕ ਪੂਰਤੀ ਵਾਲਾ ਜੀਵਨ ਜਿਉਣ ਵਿੱਚ ਹੈ। ਸਿੱਖ ਧਰਮ ਸਾਨੂੰ ਇਹ ਸਿਖਾਉਂਦਾ ਹੈ ਕਿ ਸੱਚੀ ਖੁਸ਼ੀ ਭੌਤਿਕ ਚੀਜ਼ਾਂ ਜਾਂ ਦੁਨਿਆਵੀ ਕੰਮਾਂ ਵਿੱਚ ਨਹੀਂ ਮਿਲਦੀ, ਸਗੋਂ ਰੱਬ ਨਾਲ ਜੁੜਨ ਅਤੇ ਪਿਆਰ ਅਤੇ ਦਇਆ ਨਾਲ ਦੂਜਿਆਂ ਦੀ ਸੇਵਾ ਕਰਨ ਵਿੱਚ ਮਿਲਦੀ ਹੈ। ਆਓ ਸਿੱਖ ਧਰਮ ਦੇ ਕੁਝ ਉਹਨਾਂ ਸਿਧਾਂਤਾਂ ਤੇ ਸੰਖੇਪ ਵਿੱਚ ਵਿਚਾਰ ਕਰੀਏ ਜੋ ਸਾਨੂੰ ਖੁਸ਼ੀ ਦੇ ਮਾਰਗ ਉੱਪਰ ਲੈ ਕੇ ਜਾਂਦੇ ਹਨ। ਪਹਿਲਾ ਹੈ ਵਾਹਿਗੁਰੂ ਵਿੱਚ ਅਟੁੱਟ ਵਿਸ਼ਵਾਸ, ਅਟੁੱਟ ਭਰੋਸਾ। ਸਿੱਖ ਧਰਮ ਦਾ ਕੇਂਦਰ ਵਾਹਿਗੁਰੂ ਪਰਮ ਪੁਰਖ ਦਾ ਸੰਕਲਪ ਹੈ, ਜਿਸ ਨੂੰ ਸਾਰੀਆਂ ਖੁਸ਼ੀਆਂ ਅਤੇ ਪੂਰਤੀ ਦੇ ਸਰੋਤ ਵਜੋਂ ਦੇਖਿਆ ਜਾਂਦਾ ਹੈ। ਸਿੱਖ ਵਿਸ਼ਵਾਸ ਕਰਦੇ ਹਨ ਕਿ ਅਰਦਾਸ, ਸਿਮਰਨ ਅਤੇ ਅਧਿਆਤਮਕ ਅਭਿਆਸਾਂ ਦੁਆਰਾ ਵਾਹਿਗੁਰੂ ਨਾਲ ਡੂੰਘਾ ਅਤੇ ਪਿਆਰ ਭਰਿਆ ਰਿਸ਼ਤਾ ਪੈਦਾ ਕਰਨ ਨਾਲ ਵਿਅਕਤੀ ਅੰਦਰੂਨੀ ਸ਼ਾਂਤੀ ਅਤੇ ਸੰਤੁਸ਼ਟੀ ਦਾ ਅਨੁਭਵ ਕਰ ਸਕਦਾ ਹੈ। ਸੋ ਵਾਹਿਗੁਰੂ ਦੇ ਵਿੱਚ ਅਟੁੱਟ ਭਰੋਸਾ ਖੁਸ਼ੀ ਦੀ ਬੁਨਿਆਦੀ ਸ਼ਰਤ ਹੈ। ਦੂਸਰਾ ਹੈ ਨਿਰਸਵਾਰਥ ਸੇਵਾ। ਸਿੱਖ ਧਰਮ ਨਿਰਸਵਾਰਥ ਸੇਵਾ ਦੇ ਮਹੱਤਵ ਤੇ ਜ਼ੋਰ ਦਿੰਦਾ ਹੈ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਇਹ ਕਾਰਜ ਮਨੁੱਖਤਾ ਦੀ ਸੇਵਾ ਅਤੇ ਵਾਹਿਗੁਰੂ ਪ੍ਰਤੀ ਧੰਨਵਾਦ ਪ੍ਰਗਟ ਕਰਨ ਦੇ ਸਾਧਨ ਵਜੋਂ ਕੀਤਾ ਜਾਂਦਾ ਹੈ। ਦਿਆਲਤਾ, ਦਾਨ ਅਤੇ ਭਾਈਚਾਰਕ ਸੇਵਾ ਦੇ ਕੰਮਾਂ ਵਿੱਚ ਸ਼ਾਮਲ ਹੋਣਾ ਨਾ ਸਿਰਫ ਦੂਜਿਆਂ ਦੇ ਦੁੱਖਾਂ ਨੂੰ ਦੂਰ ਕਰਨ ਵਿੱਚ ਮਦਦ ਕਰਦਾ ਹੈ, ਸਗੋਂ ਸੇਵਾ ਕਰਨ ਵਾਲੇ ਵਿਅਕਤੀ ਨੂੰ ਵੀ ਖੁਸ਼ੀ ਅਤੇ ਪੂਰਤੀ ਪ੍ਰਦਾਨ ਕਰਦਾ ਹੈ। ਤੀਸਰਾ ਹੈ ਹੁਕਮ ਵਿੱਚ ਰਹਿਣਾ, ਰਜ਼ਾ ਵਿੱਚ ਰਹਿਣਾ।
ਸਿੱਖ ਹੁਕਮ, ਰੱਬੀ ਰਜ਼ਾ ਜਾਂ ਵਾਹਿਗੁਰੂ ਦੇ ਹੁਕਮ ਅਨੁਸਾਰ ਰਹਿਣ ਵਿੱਚ ਵਿਸ਼ਵਾਸ ਰੱਖਦੇ ਹਨ। ਹੁਕਮ ਨੂੰ ਸਮਰਪਣ ਕਰਨ ਅਤੇ ਨਿਮਰਤਾ ਤੇ ਕਿਰਪਾ ਨਾਲ ਜੋ ਵੀ ਉਹਨਾਂ ਦੇ ਰਾਹ ਆਉਂਦਾ ਹੈ, ਉਸ ਨੂੰ ਸਵੀਕਾਰ ਕਰਨ ਨਾਲ ਵਿਅਕਤੀ ਜੀਵਨ ਦੀਆਂ ਚੁਣੌਤੀਆਂ ਅਤੇ ਅਨਿਸ਼ਚਿਤਤਾਵਾਂ ਦੇ ਵਿਚਕਾਰ ਸ਼ਾਂਤੀ ਅਤੇ ਸੰਤੁਸ਼ਟੀ ਪ੍ਰਾਪਤ ਕਰ ਸਕਦੇ ਹਨ। ਗੁਰੂ ਸਾਹਿਬ ਦਾ ਹੁਕਮ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਅੱਗੇ ਹੈ ਸਿਮਰਨ ਅਤੇ ਨਾਮ ਜਪਣਾ। ਸਿਮਰਨ ਅਤੇ ਨਾਮ ਜਪਣਾ ਜਾਂ ਬ੍ਰਹਮ ਦਾ ਨਾਮ ਦਾ ਜਾਪ ਸਿੱਖ ਧਰਮ ਵਿੱਚ ਅਧਿਆਤਮਕ ਜਾਗਰਤੀ ਅਤੇ ਅੰਦਰੂਨੀ ਖੁਸ਼ੀ ਪ੍ਰਾਪਤ ਕਰਨ ਲਈ ਮਹੱਤਵਪੂਰਨ ਅਭਿਆਸ ਹਨ। ਵਾਹਿਗੁਰੂ ਦੇ ਨਾਮ ਨੂੰ ਲਗਾਤਾਰ ਯਾਦ ਕਰਨ ਅਤੇ ਜਪ ਕੇ ਵਿਅਕਤੀ ਆਪਣੇ ਮਨ ਨੂੰ ਸ਼ੁੱਧ ਕਰ ਸਕਦਾ ਹੈ, ਹਉਮੈ ਨੂੰ ਦੂਰ ਕਰ ਸਕਦਾ ਹੈ ਅਤੇ ਬ੍ਰਹਮ ਆਨੰਦ ਦਾ ਅਨੁਭਵ ਕਰ ਸਕਦਾ ਹੈ। ਨਾਮ ਤੋਂ ਬਿਨਾਂ, ਨਾਮ ਜਪਣ ਤੋਂ ਬਿਨਾਂ ਸਾਰੇ ਕਾਜ, ਸਾਰੇ ਕਾਰਜ ਬਿਰਥੇ ਨੇ, ਬੇਕਾਰ ਨੇ। ਗੁਰੂ ਸਾਹਿਬ ਹੁਕਮ ਕਰਦੇ ਨੇ, ਬਿਨ ਬਾਜੇ ਕੈਸੋ ਨਰਤਕਾਰੀ, ਬਿਨ ਕੰਠੇ ਕੈਸੋ ਗਾਵਣ ਹਾਰੀ, ਝੀਲ ਬਿਨ ਕੈਸੇ ਬਾਜੇ ਰਬਾਬ, ਨਾਮ ਬਿਨ ਬਿਰਥੇ ਸਭ ਕਾਜ। ਅੱਗੇ ਹੈ ਨੈਤਿਕਤਾ ਅਤੇ ਸਦਭਾਵਨਾ ਨਾਲ ਜੀਵਨ ਬਤੀਤ ਕਰਨਾ। ਸਿੱਖ ਧਰਮ ਇਮਾਨਦਾਰੀ ਅਤੇ ਨੈਤਿਕਤਾ ਅਤੇ ਧਾਰਮਿਕਤਾ ਦਾ ਜੀਵਨ ਜਿਉਣ ਦੀ ਮਹੱਤਤਾ ਤੇ ਜ਼ੋਰ ਦਿੰਦਾ ਹੈ। ਸੱਚਾਈ, ਦਇਆ, ਨਿਮਰਤਾ ਅਤੇ ਸਵੈ ਅਨੁਸ਼ਾਸਨ ਦੇ ਸਿਧਾਂਤਾਂ ਦੀ ਪਾਲਣਾ ਕਰਕੇ ਵਿਅਕਤੀ ਅੰਦਰੂਨੀ ਸ਼ਾਂਤੀ ਅਤੇ ਖੁਸ਼ੀ ਪੈਦਾ ਕਰ ਸਕਦੇ ਹਨ ਅਤੇ ਉਹ ਇਹ ਜਾਣਦੇ ਹੁੰਦੇ ਨੇ ਕਿ ਉਹ ਬ੍ਰਹਮ ਇੱਛਾ ਦੇ ਨਾਲ ਇਕਸਾਰ ਰਹਿ ਰਹੇ ਹਨ। ਅੱਗੇ ਹੈ ਸੰਗਤ ਅਤੇ ਭਾਈਚਾਰਾ। ਸਿੱਖ ਸੰਗਤ ਅਤੇ ਭਾਈਚਾਰਕ ਸਾਂਝ ਦੇ ਮਹੱਤਵ ਨੂੰ ਖੁਸ਼ੀ ਅਤੇ ਸਮਰਥਨ ਦੇ ਸਰੋਤ ਵਜੋਂ ਮੰਨਦੇ ਹਨ। ਸੰਗਤ ਵਿੱਚ ਗੁਰੂ ਦੇ ਸਿੱਖਾਂ ਦੇ ਨਾਲ ਆਉਣਾ, ਅਧਿਆਤਮਕ ਅਨੁਭਵ ਸਾਂਝੇ ਕਰਨਾ ਅਤੇ ਲੋੜ ਸਮੇਂ ਇੱਕ ਦੂਜੇ ਦਾ ਸਮਰਥਨ ਕਰਨਾ ਆਪਸੀ ਅਤੇ ਏਕਤਾ ਦੀ ਭਾਵਨਾ ਪੈਦਾ ਕਰਦਾ ਹੈ ਅਤੇ ਸਮੁੱਚੀ ਭਲਾਈ ਅਤੇ ਖੁਸ਼ੀ ਵਿੱਚ ਯੋਗਦਾਨ ਪਾਉਂਦਾ ਹੈ। ਸੰਖੇਪ ਵਿੱਚ ਸਿੱਖ ਧਰਮ ਵਿੱਚ ਖੁਸ਼ੀ ਦਾ ਰਾਜ਼ ਵਾਹਿਗੁਰੂ ਨਾਲ ਡੂੰਘੀ ਅਧਿਆਤਮਕ ਸਾਂਝ ਪੈਦਾ ਕਰਨ, ਪਿਆਰ ਅਤੇ ਨਿਰਸਵਾਰਥਾ ਨਾਲ ਮਨੁੱਖਤਾ ਦੀ ਸੇਵਾ ਕਰਨ, ਹੁਕਮ ਵਿੱਚ ਰਹਿਣ, ਸਿਮਰਨ ਅਤੇ ਨਾਮ ਜਪਣ ਵਰਗੇ ਅਧਿਆਤਮਕ ਅਭਿਆਸਾਂ ਵਿੱਚ ਸ਼ਾਮਲ ਹੋਣ, ਨੈਤਿਕਤਾ ਅਤੇ ਨੇਕੀ ਨਾਲ ਜੀਵਨ ਬਤੀਤ ਕਰਨ ਅਤੇ ਪਾਲਣ ਪੋਸ਼ਣ ਵਿੱਚ ਹੈ। ਸੰਗਤ ਅੰਦਰ ਭਾਈਚਾਰਕ ਸਾਂਝ ਬਹੁਤ ਹੀ ਮਹੱਤਵਪੂਰਨ ਹੈ। ਉਪਰੋਕਤ ਗੁਣਾਂ ਦੇ ਧਾਰਨੀ ਹੁੰਦੇ ਹੋਏ ਇਹਨਾਂ ਅਭਿਆਸਾਂ ਦੁਆਰਾ ਸਿੱਖ ਵਿਸ਼ਵਾਸ ਕਰਦੇ ਹਨ ਕਿ ਵਿਅਕਤੀ ਜੀਵਨ ਵਿੱਚ ਸੱਚੀ ਖੁਸ਼ੀ ਅਤੇ ਸੰਪੂਰਨਤਾ ਪ੍ਰਾਪਤ ਕਰ ਸਕਦਾ ਹੈ। ਇਹ ਕੁਝ ਕੁ ਉਹ ਅਨਮੋਲ ਮੋਤੀ ਹਨ ਜੋ ਸਾਨੂੰ ਸਿੱਖ ਧਰਮ ਵਿੱਚੋਂ ਮਿਲਦੇ ਹਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਅਧਿਆਤਮਕ ਗਿਆਨ ਦਾ ਇੱਕ ਵਹਿੰਦਾ ਹੋਇਆ ਮਹਾਸਾਗਰ ਹੈ। ਦੁਨੀਆ ਦੇ ਹਰ ਸਵਾਲ ਦਾ ਜਵਾਬ ਸਾਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਪ੍ਰਾਪਤ ਹੁੰਦਾ ਹੈ। ਲੋੜ ਸ਼ਰਧਾ ਨਾਲ, ਨਿਸ਼ਠਾ ਨਾਲ, ਸੂਝ-ਬੂਝ ਨਾਲ, ਸੁਹਿਰਦਤਾ ਨਾਲ ਉਸ ਦੇ ਵਿੱਚੋਂ ਉਹ ਕੀਮਤੀ ਅਨਮੋਲ ਮੋਤੀ ਲੱਭਣ ਦੀ ਹੈ, ਉਹਨਾਂ ਰਾਹਾਂ ਤੇ ਤੁਰਨ ਦੀ ਹੈ। ਫੇਰ ਖੁਸ਼ੀਆਂ ਦੀਆਂ ਛੈਬਰਾਂ ਹੀ ਛੈਬਰਾਂ ਨੇ, ਫਿਰ ਉਸ ਮਾਲਕ ਦੀਆਂ ਰਹਿਮਤਾਂ ਹੀ ਰਹਿਮਤਾਂ ਨੇ। ਬਹੁਤ ਬਹੁਤ ਧੰਨਵਾਦ।